ਜਿਹੜੀ ਜਿਹੜੀ ਆਪਣੀ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਲੋਕ ਆਉਂਦੇ ਨੇ, ਉਹਨਾਂ ਦੀਆਂ ਭਾਵਨਾ ਪੂਰੀਆਂ ਹੁੰਦੀਆਂ ਨੇ। ਸ਼ਨੀ ਮਹਾਰਾਜ ਦੇ ਤੇਲ ਚੜਾਇਆ ਜਾਂਦਾ ਹੈ, ਮਾਂਹ ਚੜਾਏ ਜਾਂਦੇ ਨੇ, ਤਿਲ ਚੜਾਏ ਜਾਂਦੇ ਨੇ, ਬੜੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਬੜੇ ਬੜੇ ਲੋਕ ਆਉਂਦੇ ਨੇ, ਬੜੇ ਬੜੇ ਭਾਵਨਾ ਵਾਲੇ ਆਉਂਦੇ ਨੇ, ਬੜੀ ਸ਼ਰਧਾ ਦੇ ਨਾਲ ਇੱਥੇ ਆਉਂਦੇ ਨੇ, ਉਹਨਾਂ ਦੀ ਸ਼ਰਧਾ ਪੂਰੀਆਂ ਹੁੰਦੀਆਂ ਨੇ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ। ਮੈਂ ਸਾਰੀ ਜਨਤਾ ਨੂੰ, ਸਭ ਨੂੰ ਇਹੀ ਕਹਾਂਗਾ ਕਿ ਸ਼ਨੀ ਮਹਾਰਾਜ ਦੇ ਮੰਦਰ ਮੱਥਾ ਟੇਕੋ। ਸ਼ਨੀ ਦੇਵ ਦੇ ਨਾਰੀਅਲ ਤੁਸੀਂ ਚੜਾ ਸਕਦੇ ਹੋ, ਸਰੋਂ ਦਾ ਤੇਲ ਚੜਾ ਸਕਦੇ ਹੋ, ਗੁੜ ਚੜਾ ਸਕਦੇ ਹੋ, ਗੁੜ ਚਨੇ ਚੜਾ ਸਕਦੇ ਹੋ। ਬੋਲੋ ਸ਼ਨੀ ਦੇਵ ਭਗਵਾਨ ਕੀ ਜੈ। ਇਹ ਸ਼ਨੀ ਮੰਦਰ ਬੜੀ ਸ਼ਰਧਾ ਔਰ ਭਾਵਨਾ ਦੇ ਨਾਲ ਬਣਿਆ ਹੈ। ਇੱਥੇ ਕਮ ਸੇ ਕਮ 150 ਸਾਲ ਪੁਰਾਣਾ ਬੋਹੜ ਹੈ, ਜਿਹਨੂੰ ਬੜੀ ਕੱਟਣ ਦੀ ਵੀ ਕੋਸ਼ਿਸ਼ ਕੀਤੀ ਗਈ, ਲੇਕਿਨ ਸਾਡੇ ਮੈਂਬਰਾਂ ਨੇ ਸਭ ਰਲ ਮਿਲ ਕੇ ਸ਼ਨੀ ਬਚਾਇਆ, ਬੋਹੜ ਨੂੰ ਬਚਾ ਕੇ। ਬੋਹੜ ਇੱਕ ਦੇਵਤਾ ਹੈ, ਇਹਦੀ ਛਤਰ ਛਾਇਆ ਬਹੁਤ ਵੱਡੀ ਛਤਰ ਛਾਇਆ ਹੈ, ਇਹਦੀ ਜਿੰਨੀ ਕੁ ਪੂਜਾ ਕੀਤੀ ਜਾਵੇ ਬਹੁਤ ਹੈ। ਇੱਥੇ ਸ਼ਨੀ ਮਹਾਰਾਜ ਦਾ ਮੰਦਿਰ ਬਣ ਗਿਆ, ਭਗਵਾਨ ਸ਼ੰਕਰ ਦਾ ਮੰਦਿਰ ਬਣ ਗਿਆ, ਭਗਵਾਨ ਹਨੂਮਾਨ ਜੀ ਕਾ ਮੰਦਿਰ ਹੈ, ਸ਼ਿਵ ਪਰਿਵਾਰ ਹੈ। ਜਿਹੜੀ ਜਿਹੜੀ ਆਪਣੀ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਲੋਕ ਆਉਂਦੇ ਨੇ, ਉਹਨਾਂ ਦੀਆਂ ਭਾਵਨਾ ਪੂਰੀਆਂ ਹੁੰਦੀਆਂ ਨੇ। ਸ਼ਨੀ ਮਹਾਰਾਜ ਦੇ ਤੇਲ ਚੜਾਇਆ ਜਾਂਦਾ ਹੈ, ਮਾਂਹ ਚੜਾਏ ਜਾਂਦੇ ਨੇ, ਤਿਲ ਚੜਾਏ ਜਾਂਦੇ ਨੇ, ਬੜੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਜੋ ਸ਼ਰਧਾ ਔਰ ਭਾਵਨਾ ਦੇ ਨਾਲ ਆਉਂਦੇ ਨੇ ਇੱਥੇ ਸ਼ਨੀ ਮੰਦਿਰ, ਉਹਨਾਂ ਦੀ ਹਮੇਸ਼ਾ ਹੀ ਜੈ ਜੈਕਾਰ ਹੁੰਦੀ ਹੈ, ਉਹਨਾਂ ਦਾ ਪਰਿਵਾਰ ਵੀ ਸੁਖੀ। ਜਿਵੇਂ ਕਹਿੰਦੇ ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਇਸੇ ਤਰ੍ਹਾਂ ਦੀਆਂ ਸੁੱਖ ਸ਼ਾਂਤੀਆਂ ਇੱਥੇ ਆ ਕੇ ਮਿਲਦੀਆਂ ਨੇ। ਬੜੇ ਬੜੇ ਲੋਕ ਆਉਂਦੇ ਨੇ, ਬੜੇ ਬੜੇ ਭਾਵਨਾ ਵਾਲੇ ਆਉਂਦੇ ਨੇ, ਬੜੀ ਸ਼ਰਧਾ ਦੇ ਨਾਲ ਇੱਥੇ ਆਉਂਦੇ ਨੇ, ਉਹਨਾਂ ਦੀ ਸ਼ਰਧਾ ਪੂਰੀਆਂ ਹੁੰਦੀਆਂ ਨੇ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ। ਮੈਂ ਸਾਰੀ ਜਨਤਾ ਨੂੰ, ਸਭ ਨੂੰ ਇਹੀ ਕਹਾਂਗਾ ਕਿ ਸ਼ਨੀ ਮਹਾਰਾਜ ਦੇ ਮੰਦਰ ਮੱਥਾ ਟੇਕੋ ਔਰ ਆਪਣੇ ਹੱਥੀਂ ਦਾਨ ਕਰੋ, ਹੱਥੀਂ ਦਾਨ ਮਾਂ ਕਲਿਆਣ। ਬੜੇ ਭਾਵਨਾ ਦੇ ਨਾਲ ਆਓ, ਤੁਹਾਨੂੰ ਸ਼ਨੀ ਮਹਾਰਾਜ ਭਾਗ ਲਾਏਗਾ ਤੇ ਭਾਗਾਂ ਨਾਲ ਹੀ ਸਭ ਕੁਝ ਮਿਲਦਾ ਹੈ। ਬੋਲੋ ਸ਼ਨੀ ਦੇਵ ਮਹਾਰਾਜ ਕੀ ਜੈ। ਇਹ ਸ਼ਨੀ ਮੰਦਰ ਹੈ, ਇਹ ਬੜੀ ਸ਼ਰਧਾ ਔਰ ਭਾਵਨਾ ਵਾਲਾ ਮੰਦਰ ਹੈ। ਇੱਥੇ ਲੋਕ ਰਾਤ ਨੂੰ, ਸਵੇਰੇ, ਸ਼ਾਮੀ ਸ਼ਨੀ ਮੰਦਰ ਆਉਂਦੇ ਨੇ, ਸਰੋਂ ਦਾ ਤੇਲ ਲੈ ਕੇ ਬੜੇ ਮਨੋਕਾਮਨਾ ਦੇ ਨਾਲ ਸ਼ਨੀ ਮਹਾਰਾਜ ਦੇ ਚਰਨਾਂ ਦੇ ਵਿੱਚ ਤੇਲ ਪਾਉਂਦੇ ਨੇ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ। ਜਿਹੜੇ ਸ਼ਨੀ ਮਹਾਰਾਜ ਦੇ ਚਰਨਾਂ ਦੇ ਵਿੱਚ ਤੇਲ ਪਾਉਂਦੇ ਨੇ, ਉਹਨਾਂ ਦੇ ਘਰ ਦੇ ਵਿੱਚ ਵੀ ਸੁੱਖ ਸ਼ਾਂਤੀ ਰਹਿੰਦੀ ਹੈ, ਬੜੇ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਹੈ। ਕਿਉਂਕਿ ਸ਼ਨੀ ਮਹਾਰਾਜ ਨੂੰ ਮਨਾਉਣਾ ਤੇ ਸਦਾ ਹੀ ਸੁੱਖ ਪਾਉਣਾ। ਸ਼ਨੀ ਮਹਾਰਾਜ ਦੇ ਦੀਵਾ ਲੋਕ ਆ ਕੇ ਜਲਾਉਂਦੇ ਨੇ, ਪਿੱਪਲ ਦੇ ਥੱਲੇ ਦੀਵਾ ਲੋਕ ਜਲਾਉਂਦੇ ਨੇ, ਬੋਹੜ ਦੇ ਥੱਲੇ ਦੀਵਾ ਲੋਕ ਆ ਕੇ ਜਲਾਉਂਦੇ ਨੇ, ਬੜੀਆਂ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਮੈਂ ਤਾਂ ਸਭ ਨੂੰ ਇਹੀ ਅਰਦਾਸ ਕਰਾਂਗਾ, ਸਭ ਅੱਗੇ ਇਹੀ ਕਹਾਂਗਾ ਕਿ ਬੋਲੋ ਸ਼ਨੀ ਦੇਵ ਮਹਾਰਾਜ ਕੀ ਜੈ ਔਰ ਸ਼ਨੀ ਦੇਵ ਮਹਾਰਾਜ ਦੇ ਆਓ ਔਰ ਸਦਾ ਸੁੱਖ ਪਾਓ, ਬੜੀ ਸ਼ਰਧਾ ਔਰ ਭਾਵਨਾ ਦੇ ਨਾਲ ਆਓ। ਸ਼ਨੀ ਦੇਵ ਦੇ ਨਾਰੀਅਲ ਤੁਸੀਂ ਚੜਾ ਸਕਦੇ ਹੋ, ਸਰੋਂ ਦਾ ਤੇਲ ਚੜਾ ਸਕਦੇ ਹੋ, ਗੁੜ ਚੜਾ ਸਕਦੇ ਹੋ, ਗੁੜ ਚਨੇ ਚੜਾ ਸਕਦੇ ਹੋ।
ਇਹ ਸ਼ਨੀ ਮਹਾਰਾਜ ਦੇ ਤੇਲ ਕਿਉਂ ਚੜਾਇਆ ਜਾਂਦਾ ਹੈ? ਸ਼ਨੀ ਮਹਾਰਾਜ ਦੇ ਤੇਲ ਤਾਂ ਚੜਾਇਆ ਜਾਂਦਾ ਕਿ ਸ਼ਨੀ ਮਹਾਰਾਜ ਦੇ ਹਨੂਮਾਨ ਜੀ ਦੇ ਨਾਲ ਇਹਨਾਂ ਦਾ ਕੋਈ ਪੈ ਗਿਆ। ਉਸ ਤੋਂ ਬਾਅਦ ਸ਼ਨੀ ਮਹਾਰਾਜ ਨੂੰ ਹਨੂਮਾਨ ਜੀ ਨੇ ਤੇਲ ਮਲ ਕੇ ਉਹਨਾਂ ਦੇ ਸਰੀਰ ਨੂੰ ਸ਼ਾਂਤ ਕੀਤਾ, ਉਹਨਾਂ ਨੂੰ ਸਹੀ ਸਲਾਮਤ ਕੀਤਾ। ਇਸੇ ਕਰਕੇ ਹੀ ਕਿ ਸ਼ਨੀ ਮਹਾਰਾਜ ਦੇ ਤੇਲ ਚੜਾਇਆ ਜਾਂਦਾ ਹੈ ਕਿ ਸਭ ਦੀਆਂ ਪੀੜਾਂ ਠੀਕ ਹੋਣਗੀਆਂ ਜਿਹੜਾ ਸ਼ਨੀ ਮਹਾਰਾਜ ਦੇ ਤੇਲ ਚੜਾਏਗਾ। ਬੋਲੋ ਸ਼ਨੀ ਦੇਵ ਮਹਾਰਾਜ ਕੀ ਜੈ।